ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਨਾਂ ਤੇ ਧੋਖਾ ਸਿੱਖਾਂ ਨਾਲ ਕਿਉਂ ਕੀਤਾ ਜਾ ਰਿਹਾ? ਮੈਂ ਆਸ ਕਰਦਾ ਮੇਰੇ ਸਾਰੇ ਹੀ ਭੈਣ ਭਰਾ ਸੂਝਵਾਨ ਇਹ ਵੀਡੀਓ ਜ਼ਰੂਰ ਸੁਣਨ ਅਤੇ ਇਹਦੇ ਪ੍ਰਤੀ ਆਪਣੇ ਵਿਚਾਰ ਪ੍ਰਗਟਾਉਣ ਤਾਂ ਕਿ ਆਵਾਜ਼ ਬੁਲੰਦ ਕਰਨ। ਇਹ ਗੁਰੂ ਨਾਨਕ ਸਾਹਿਬ ਦੇ ਹਰ ਇੱਕ ਸਿੱਖ ਦਾ ਫਰਜ਼ ਬਣਦਾ। ਤੁਸੀਂ ਸਭ ਜਾਣਦੇ ਹੋ ਕਿ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਜਿਹੜਾ ਪੜ੍ਹਾਇਆ ਜਾਂਦਾ ਸਾਨੂੰ ਕਿਤਾਬਾਂ ਦੇ ਵਿੱਚ, ਸਾਡੀ ਨਵੀਂ ਪੀੜ੍ਹੀ ਨੂੰ ਪੜ੍ਹਾਇਆ ਜਾਂਦਾ, ਇਹ ਪੰਜਾਬ ਸਕੂਲ ਸਿੱਖਿਆ ਬੋਰਡ ਦੀ 10ਵੀਂ ਦੀ ਬੁੱਕ ਆ, ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਸਬੰਧ 'ਚ ਇੱਕ ਲੇਖ ਲਿਖਿਆ ਗਿਆ, ਜੋ ਤੁਸੀਂ ਵੀ ਪੜ੍ਹਿਆ ਹੋਵੇਗਾ, ਤੁਹਾਡੇ ਬੱਚਿਆਂ ਨੇ ਵੀ ਪੜ੍ਹਿਆ ਹੋਊਗਾ, ਤੁਹਾਡੇ ਵੱਡਿਆਂ ਨੇ ਵੀ ਪੜ੍ਹਿਆ ਹੋਵੇਗਾ। ਉਹਦੇ ਵਿੱਚ ਇੱਥੇ ਇਹਨਾਂ ਨੇ 15 ਅਪ੍ਰੈਲ ਲਿਖਿਆ ਆ, ਲੇਕਿਨ ਆਮ ਤੌਰ ਤੇ 14 ਅਪ੍ਰੈਲ ਹੀ ਆਪਾਂ ਇਹਨੂੰ ਬੋਲਦੇ ਹਾਂ, 1469, ਯਾਨੀ ਕਿ ਅਪ੍ਰੈਲ ਦਾ ਮਹੀਨਾ, ਚਾਹੇ 14 ਤਰੀਕ ਹੋਵੇ, ਚਾਹੇ 15 ਤਰੀਕ ਹੋਵੇ, ਉਹ ਆਪਾਂ ਬਾਅਦ ਚੋਂ ਡਿਸਾਈਡ ਕਰ ਲਾਂਗੇ। ਇਹਦੇ ਵਿੱਚ ਸਾਨੂੰ ਕਿਹਾ ਗਿਆ ਕਿ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ 14 ਜਾਂ 15 ਅਪ੍ਰੈਲ ਨੂੰ ਹੋਇਆ ਆ। ਜਦੋਂ ਅਸੀਂ ਮਨਾਉਂਦੇ ਹਾਂ, ਉਦੋਂ ਅਸੀਂ ਨਵੰਬਰ, ਅਕਤੂਬਰ ਤੱਕ ਜਾ ਕੇ ਦਸੰਬਰ 'ਚ ਵੀ ਮਨਾ ਲੈਂਦੇ। ਕੀ ਇਹ ਧੋਖਾ ਨਹੀਂ ਆ? ਕੀ ਸਾਨੂੰ ਇਹਦੇ ਪ੍ਰਤੀ ਸਾਡੀਆਂ ਸਰਕਾਰਾਂ ਨੂੰ ਜਵਾਬ ਨਹੀਂ ਦੇਣਾ ਚਾਹੀਦਾ? ਇਹਦੇ ਪ੍ਰਤੀ ਕੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਨੂੰ ਗੱਲ ਨਹੀਂ ਕਰਨੀ ਚਾਹੀਦੀ? ਇਹਦੇ ਪ੍ਰਤੀ ਜਿਹੜੀਆਂ ਹੋਰ ਜਥੇਬੰਦੀਆਂ ਨੇ ਧਾਰਮਿਕ, ਉਹਨਾਂ ਨੂੰ ਗੱਲ ਨਹੀਂ ਕਰਨੀ ਚਾਹੀਦੀ? ਕੀ ਸਾਡਾ ਇੱਧਰ ਧਿਆਨ ਕਿਉਂ ਨਹੀਂ ਜਾਂਦਾ? ਵੇਖੋ, ਸਰਕਾਰਾਂ ਹਰ ਇੱਕ ਪਾਰਟੀ ਨੇ ਹੰਢਾਈਆਂ ਨੇ। ਮੰਨ ਲਓ ਪਿਛਲੇ 20 ਸਾਲਾਂ 'ਚ ਕੋਈ ਵੀ ਹੋਵੇ, ਚਾਹੇ ਸ਼੍ਰੋਮਣੀ ਕਮੇਟੀ ਨਾਲ ਰਿਲੇਟਡ ਕੋਈ ਹੋਵੇ, ਜਿਵੇਂ ਬਾਦਲ ਦਲ ਸੀ, ਕਾਂਗਰਸ ਸੀ, ਜਾਂ ਹੋਰ ਕਈ ਸਰਕਾਰਾਂ ਹੀ, ਹੁਣ ਜਿਵੇਂ ਆਪ ਵਾਲੀਆਂ ਨੇ, ਹੁਣ ਸਾਰੇ ਹੀ ਇਹੋ ਹੀ ਪੜ੍ਹਾ ਰਹੇ ਨੇ। ਕੀ ਇਹ 'ਚ ਸੁਧਾਰ ਨਹੀਂ ਕਰਨਾ ਚਾਹੀਦਾ? ਜੇ ਇਹ ਡੇਟ ਆ 14 ਅਪ੍ਰੈਲ ਜਾਂ 15 ਅਪ੍ਰੈਲ, ਫਿਰ ਇਹਦੇ ਮੁਤਾਬਕ ਹੀ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣਾ ਚਾਹੀਦਾ। ਜੇ ਤਰੀਕ ਗਲਤ ਆ ਤੇ ਇਹਨੂੰ ਬਦਲ ਦੇਣਾ ਚਾਹੀਦਾ। ਇਹ ਆਪਾਂ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਆਵਾਜ਼ ਚੁੱਕੀਏ, ਜੇ ਅਸੀਂ ਗੁਰੂ ਨਾਨਕ ਸਾਹਿਬ ਜੀ ਦੀ ਸੋਚ ਵਿਚਾਰਧਾਰਾ ਨਾਲ ਜੁੜੇ ਹੋਏ ਹਾਂ। ਦੂਸਰਾ, ਜਿਹੜਾ ਗੁਰੂ ਨਾਨਕ ਸਾਹਿਬ ਜੀ ਦਾ ਜੇ 14 ਅਪ੍ਰੈਲ ਨੂੰ ਪ੍ਰਕਾਸ਼ ਦਿਹਾੜਾ ਆਉਂਦਾ, ਇੱਕ ਨਵੀਂ ਸ਼ੁਰੂਆਤ ਹੁੰਦੀ ਆ, ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ, ਕੁਦਰਤੀ ਗੱਲ ਆ ਕਿ ਉਹਨਾਂ ਵੀ ਇਹੋ ਦਿਨ ਹੀ ਖਾਲਸੇ ਦੀ ਸਿਰਜਣਾ ਚੁਣਿਆ ਹੋਵੇਗਾ। ਜੋ ਤਖਤ ਪਹਿਲਾਂ, ਜੋ ਤਖਤ ਕੇਸਗੜ੍ਹ ਸਾਹਿਬ ਆਪਾਂ ਬੋਲਦੇ ਹਾਂ, ਜੋ ਪਹਿਲਾਂ ਕਿਲ੍ਹਾ ਕੇਸਗੜ੍ਹ ਸਾਹਿਬ ਸੀ, ਬਾਅਦ ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਆਪਾਂ ਸੰਬੋਧਨ ਕਰਦੇ ਹਾਂ। ਤਾਂ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ, ਸਾਡੀ ਨਵੀਂ ਪੀੜ੍ਹੀ ਨੂੰ ਧਿਆਨ ਦੇਣਾ ਚਾਹੀਦਾ। ਸਾਡੇ ਲੋਕਾਂ ਨੂੰ ਇਹੋ ਜਿਹੀਆਂ ਚੀਜ਼ਾਂ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ। ਜੇ ਆਪਾਂ ਆਵਾਜ਼ ਨਹੀਂ ਉਠਾਵਾਂਗੇ, ਗੱਲ ਹੀ ਨਾ ਕਰਾਂਗੇ, ਸੁਧਾਰ ਕਿਵੇਂ ਹੋਵੇਗਾ? ਫਿਰ ਇਤਿਹਾਸਕ ਪੱਖਾਂ ਦੇ ਪ੍ਰਤੀ ਕਿਵੇਂ ਜਾਗਰੂਕਤੀ ਆਵੇਗੀ? ਜੇ ਸਾਡੇ ਅਗਾਂਹ ਆਉਣ ਵਾਲੀਆਂ ਨਸਲਾਂ ਪੁੱਛਣਗੀਆਂ ਕਿ ਤੁਸੀਂ ਆਪਣੇ ਇਤਿਹਾਸ ਨਾਲ ਜਾਂ ਆਪਣੀ ਕੌਮ ਦੇ ਨਾਲ ਜਾਂ ਆਪਣੇ ਵਿਰਸੇ ਦੇ ਨਾਲ ਕੀ ਚੰਗਾ ਕੀਤਾ, ਤੇ ਆਪਾਂ ਕੀ ਜਵਾਬ ਦੇਵਾਂਗੇ? ਤੁਸੀਂ ਆਪਣੇ ਬੱਚਿਆਂ ਦੀ ਕਿਤਾਬ ਖੋਲ੍ਹ ਕੇ ਵੇਖੋ, ਜੇ ਇਹ ਡੇਟ ਸਹੀ ਆ ਤਾਂ ਫਿਰ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਅੱਜ 14 ਅਪ੍ਰੈਲ ਆ ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹਨਾਂ ਗੱਲਾਂ ਪ੍ਰਤੀ ਸਾਵਧਾਨ ਰਹਿਣਾ ਚਾਹੀਦਾ, ਸੁਚੇਤ ਰਹਿਣਾ ਚਾਹੀਦਾ।
ਕਿਹੜੇ ਬੰਦੇ ਨੇ ਸਾਡੇ ਦਿਮਾਗ 'ਚ ਸਾਨੂੰ ਪੜ੍ਹਾ ਕੁਝ ਦਿੱਤਾ ਤੇ ਕੰਮ ਕੋਈ ਕਰਵਾ ਰਿਹਾ? ਕੀ ਸਾਨੂੰ ਆਪਣੇ ਆਪ ਨਾਲ ਸਵਾਲ ਨਹੀਂ ਕਰਨਾ ਚਾਹੀਦਾ? ਆਪਾਂ ਤੇ ਜਿਹਨੇ ਸਾਨੂੰ ਜੋ ਕਹਿ ਤਾ ਸੀ ਉਹਦੇ ਮਗਰ ਲੱਗ ਜਾਵਾਂਗੇ। ਕਿਤਾਬਾਂ ਸਾਡੀਆਂ ਗਲਤ ਆ, ਜੇ ਗਲਤ ਆ ਤੇ ਇਹਨਾਂ ਨੂੰ ਬੰਦ ਕਰਨਾ ਚਾਹੀਦਾ, ਇਹ 'ਚੋਂ ਡੇਟਾਂ ਨੂੰ ਸੁਧਾਰ ਕਰਨਾ ਚਾਹੀਦਾ। ਜੇ ਸਹੀ ਆ ਤਾਂ ਫਿਰ ਇਹਨਾਂ ਨੂੰ ਲਾਗੂ ਕਰਨਾ ਚਾਹੀਦਾ। ਇਹ ਅੱਜ ਸਵਾਲ ਜਿਹੜਾ ਵਾ ਹਰ ਇੱਕ ਤੁਹਾਡੇ ਵਰਗੇ ਸੂਝਵਾਨ ਭੈਣ ਭਰਾ ਦੇ ਦਿਮਾਗ 'ਚ ਗੂੰਜਦਾ ਪਿਆ। ਮੈਂ ਤੁਹਾਡਾ ਆਪਣਾ principal Bachittar Singh Tarsikka ਆਪਣੀ ਜ਼ਿੰਮੇਵਾਰੀ ਸਮਝ ਕੇ ਤੁਹਾਡੇ ਵਰਗੇ ਯੋਧਿਆਂ ਨਾਲ ਗੱਲ ਸਾਂਝੀ ਕੀਤੀ ਆ ਤੇ ਤੁਹਾਡੇ ਵਰਗੇ ਯੋਧੇ ਇਸ ਗੱਲ ਨੂੰ ਘਰ ਘਰ ਪਹੁੰਚਾਉਣਗੇ ਤਾਂ ਕਿ ਇਹਦੇ ਵਿੱਚ ਸੁਧਾਰ ਕੀਤਾ ਜਾ ਸਕੇ ਜਾਂ ਇਸ ਤਰੀਕ ਨੂੰ ਮੰਨਿਆ ਜਾ ਸਕੇ। ਆਸ ਕਰਦਾ ਕਿ ਤੁਸੀਂ ਜ਼ਰੂਰ ਸਹਿਯੋਗ ਦਿਓਗੇ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।